ਹਾਂਜੀ ਮੰਮੀ ਜੀ, ਸਤਿ ਸ੍ਰੀ ਅਕਾਲ।
ਕਾਹਦੀ ਸਤਿ ਸ੍ਰੀ ਅਕਾਲ? ਤੇਰੇ ਪਿਓ ਨੇ ਮੇਰਾ ਜੀਣਾ ਹਰਾਮ ਕੀਤਾ ਹੈ।
ਕੀ ਹੋਇਆ ਹੈ?
ਨਹੀਂ, ਜਦੋਂ ਇਹਦੇ ਰਿਸ਼ਤੇਦਾਰ ਮੈਨੂੰ ਲਾ ਲਾ ਕੇ ਗੱਲਾਂ ਕਰਦੇ, ਇਹ ਮੇਰੇ ਵੱਲ ਦੀ ਗੱਲ ਕਿਉਂ ਨਹੀਂ ਕਰਦਾ?
ਇੱਕ ਮਿੰਟ।
ਤੂੰ ਵੀ ਕੰਜਰਾ ਟੱਪਦਾ ਫਿਰਦਾ, ਮਾਂ ਦਾ ਦੁੱਖ ਸੁਣ ਲਾ।
ਮੈਂ ਆਟਾ ਗੁੰਨਣ ਡਿਆ ਹਾਂ, ਮੈਂ ਕਿਹਾ ਗੁੰਨਦਾ ਗੁੰਨਦਾ ਹੀ ਤੁਹਾਡੀ ਗੱਲ ਸੁਣ ਲੈਣਾ ਹੈ। ਅੱਛਾ, ਫੇਰ?
ਕੰਜਰਾ ਆਟਾ ਫੂਕਾ ਮਾਰ ਕੇ ਗੁੰਨਾ ਹੀ ਜਾ, ਪਾਣੀ ਵੀ ਲੈ ਗਿਆ।
ਪਾਣੀ ਲਾਵਾਂ, ਇੱਕ ਮਿੰਟ।
ਆ ਤੇਰੀ ਤਾਈ ਦੀ ਨੌ ਇੰਨੀ ਚਲਾ ਕੇ ਸਾਰੇ ਜਣੇ ਪਹਾੜਾਂ ਤੇ ਜਾਣ ਦਾ ਪ੍ਰੋਗਰਾਮ ਬਣਾਉਂਦੇ ਹੋਲੀਆਂ ਤੇ, ਮੇਰਾ ਨਾਂ ਹੀ ਨਹੀਂ ਲੈ ਕੇ ਇਹਨੇ ਨਾ ਮੈਨੂੰ ਪੁੱਛਿਆ।
ਨਹੀਂ, ਇਹਦੇ ਡੈਡੀ ਨੂੰ ਨਹੀਂ ਪਤਾ ਲੱਗਦਾ? ਉਹਨੇ ਕਿਉਂ ਨਹੀਂ ਗੱਲ ਕੀਤੀ?
ਨਹੀਂ, ਉਹਨੇ ਮੇਰੀ ਗੱਲ ਸਵਾਹ ਕਰਨੀ, ਉਹਨੂੰ ਤੇ ਆਪਣੇ ਚੰਗੇ ਲੱਗਦੇ, ਮੈਂ ਥੋੜੀ ਚੰਗੀ ਲੱਗਦੀ। ਮੈਨੂੰ ਵਿਆਹ ਕੇ ਥੋੜੀ ਲਿਆਇਆ, ਮੈਂ ਤੇ ਤੁਹਾਡੇ ਘਰ ਦੇ ਲੈਣੇ ਦੇਣੇ ਦੇਣ ਡਈ ਆ।
ਮੰਮੀ।
ਨਹੀਂ, ਮੇਰੇ ਰਿਸ਼ਤੇਦਾਰ ਕਿੱਦਾਂ ਮਾਰੇ ਹੈ ਦੱਸੀ।
ਮੰਮੀ, ਨਾ ਲੜੋ।
ਜਾ ਹੋਲੀਆਂ ਮਨਾ ਮੇਰੀ ਦਰਾਣੀ ਨਾਲ, ਜਾ ਜਾ।
ਨਹੀਂ, ਮੈਂ ਉਹਨੂੰ ਕੀ ਕਹਿਤਾ? ਕੀ ਪਤਾ ਉਹਨੇ ਮੈਨੂੰ ਖੜਨਾ ਕਿ ਨਹੀਂ ਖੜਨਾ।
ਵੇ ਤੈਨੂੰ ਤਾਂ ਖੜੂਗੀ, ਭਾਵੇਂ ਔਖੀ ਹੋ ਕੇ ਖੜੇ।
ਮੰਮੀ, ਮੇਰਾ ਦੋਸਤ ਆ ਗਿਆ, ਨਾ ਲੜੋ, ਮੇਰੀ ਇੱਜ਼ਤ ਉਹਦੇ ਸਾਹਮਣੇ।
ਕੰਜਰਾ ਆਪਣੀ ਇੱਜ਼ਤ ਵੇਖ ਲੈ, ਮੇਰੀ ਇੱਜ਼ਤ ਨਾ ਵੇਖੀ, ਨਾ ਤੇਰਾ ਪਿਓ ਇੱਜ਼ਤ ਕਰਦਾ, ਨਾ ਕੰਜਰੀ ਔਲਾਦ ਇੱਜ਼ਤ ਕਰਦੀ। ਵੀ ਮੈਂ ਤਾਂ ਤੁਹਾਡੇ ਘਰ ਦੇ ਲੈਣੇ ਦੇਣੇ ਦੇਣ ਡਈ ਆ।
ਯਾਰ, ਮੇਰੇ ਮੰਮੀ ਡੈਡੀ ਲੜਦੇ ਬੜਾ ਈ। ਜਦੋਂ ਮੇਰੀ ਮੰਮੀ ਕਲਪੀ ਹੋਵੇ ਨਾ, ਉਦੋਂ ਇਦਾਂ ਕਰਦੀ, ਹਾਏ ਵੇ ਮੈਂ ਤੁਹਾਡੇ ਤੋਂ ਕੰਜਰੋ ਦੁਖੀ, ਵੇ ਮੈਂ ਤੁਹਾਡੇ ਤੋਂ ਪਰੇਸ਼ਾਨ ਐ, ਮੈਂ ਮੈਂ ਪਤਾ ਨੀ ਤੁਹਾਡਾ ਕਿਹੜਾ ਲੜਾ ਦੇਣਾ ਦੇ।
ਨਹੀਂ ਭਗਵਾਨ, ਜੇ ਮੈਂ ਉਹਨਾਂ ਨਾਲ ਹੋਲੀ ਪਹਾੜਾਂ 'ਚ ਮਨਾ ਵੀ ਆਉਂਗਾ, ਤੈਨੂੰ ਕੀ ਤਕਲੀਫ ਆ?
ਮੈਂ ਤੇ ਕਹਿੰਦੀ ਤੂੰ ਉੱਥੇ ਪੱਕਾ ਪਹਾੜਾਂ 'ਚ ਹੀ ਰਹਿ ਪਈ।
ਐ ਮੰਮੀ ਜੀ, ਹੈਪੀ ਹੋਲੀ।
ਮਨਾ ਮਨਾ ਕੰਜਰਾ ਹੋਲੀਆਂ, ਤੂੰ ਇੱਥੇ ਮਨਾਈ ਜਾ, ਪਿਓ ਤੇਰਾ ਪਹਾੜਾਂ 'ਚ ਮਨਾਵੇ ਤੇਰੀ ਤਾਈ ਨਾਲ। ਪੰਜਾਂ ਡਾਲਰਾਂ ਦਾ ਤੇਰਾ ਦੋਸਤ ਨੇ ਅਠਾਰਾਂ ਡਾਲਰਾਂ ਦਾ ਉੱਤੇ ਆਟਾ ਡੋਲਤਾ ਈ।
ਤੁਹਾਡਾ ਕਲੇਸ਼ ਮੁੱਕੇ ਤੇ ਅਸੀਂ ਆਪਣਾ ਕੋਈ ਕੰਮ ਧੰਦਾ ਕਰੀਏ, ਖਾ ਲਿਆ ਜੀ ਸਾਨੂੰ।